ਮੈਦਾਨ ਦੇ ਵਿੱਚ ਨੇ। ਡੱਗੋ ਵਾਲਾ ਸ਼ਰਨਾ ਪੁੱਜਿਆ ਔਰ ਨਾਲ ਕਹਿੰਦੇ ਨੌਜਵਾਨ ਕੁਲਵੀਰ ਜਟਾਣਿਆਂ ਵਾਲਾ ਮੇਰੇ ਵੀਰੋ ਪੁੱਜਿਆ। ਪਹਿਲੇ ਮੈਚ ਦੇ ਵਿੱਚ ਦੋ ਖਿਡਾਰੀਆਂ ਦੇ ਸੱਟਾਂ ਲੱਗੀਆਂ ਨੇ। ਇੱਕ ਸਾਡੀ ਬੇਨਤੀ ਹੈ ਹੱਥ ਬੰਨ ਕੇ, ਚਲੋ ਦੀਪ ਦੇ ਸੱਟ ਲੱਗੀ ਉਹਦੇ ਨੱਕ ਤੇ ਮੇਰੇ ਵੀਰੋ ਠੀਕ ਆ, ਪਰ ਜਿਹੜਾ ਦੂਸਰਾ ਮੁੰਡਾ ਸੀਗਾ ਉਹ ਵੀ ਬਿਲਕੁਲ ਠੀਕ ਆ। ਪਰ ਮੇਰੀ ਹੱਥ ਬੰਨ ਕੇ ਬੇਨਤੀ ਹੈ, ਜਿਹੜੇ ਬਜਨੀ ਕਬੱਡੀ ਵਾਲੇ ਮੁੰਡੇ ਹੁੰਦੇ ਆ ਉਹ ਪਲੀਜ਼ ਤੁਸੀਂ ਓਪਨ ਦੇ ਵਿੱਚ ਨਾ ਖੇਡਿਆ ਕਰੋ। ਉਹ ਮੁੰਡਾ ਪੈਂਹਠ ਕਿਲੋ ਵਾਲਾ ਸੀਗਾ, ਦੇਖੋ ਜਦੋਂ ਇੱਕ ਕੁਇੰਟਲ ਦਾ ਬੰਦਾ ਪੈਂਹਠ ਕਿਲੋ ਵਾਲੇ ਨੂੰ ਥੋੜਾ ਪੁਸ਼ ਕਰੂਗਾ ਤੇ ਮੇਰੇ ਵੀਰੋ ਸੱਟ ਆਟੋਮੈਟਿਕ ਵੱਜਦੀ ਹੈ। ਮੇਰੀ ਹੱਥ ਬੰਨ ਕੇ ਬੇਨਤੀ ਹੈ ਵੀ ਜਿੰਨੇ ਵੀ ਖਿਡਾਰੀ ਆਏ ਹੋ ਤੁਸੀਂ ਸਾਰੇ ਸਤਿਕਾਰ ਦੇ ਯੋਗ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਆਓ ਸਾਹਮਣੇ ਗਰਾਊਂਡ ਦੇ ਵਿੱਚ ਵੇਖੀਏ ਕਬੱਡੀ ਦਾ ਉੱਡਣਾ ਸੱਪ ਸ਼ਹਿਜ਼ਾਦ ਅਲੀ ਸ਼ਾਜੀ, ਸ਼ਾਜੀ ਸ਼ਹਿਜ਼ਾਦ ਅਲੀ ਸਾਡੀ ਜ਼ਿੰਦਗੀ ਦਾ ਮਾਣ ਹੈ। ਲੱਕੀ ਭੱਦਲਵੱਡ ਵਾਲਾ ਮੇਰੇ ਵੀਰੋ, ਲੱਕੀ ਨੇ ਆਪ ਆਪਣੇ ਸਮੇਂ ਦੇ ਵਿੱਚ ਵਧੀਆ ਕਬੱਡੀ ਜਿਹੜੀ ਇਸ।